ਤਰਨਤਾਰਨ ਹਲਕਾ ਪੱਟੀ ਦੀ, ਜਿੱਥੇ ਪੁਲਿਸ ਚੌਂਕੀ ਸਭਰਾ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਨਸ਼ਾ ਤਸਕਰ ਨੂੰ ਪੰਜ ਸੌ ਦਸ ਗ੍ਰਾਮ ਹੈਰੋਇਨ ਅਤੇ ਇੱਕ ਗੈਰ ਕਾਨੂੰਨੀ ਪਿਸਤੌਲ ਸਮੇਤ ਗ੍ਰਿਫਤਾਰ।
ਸਿੰਘ, ਚੌਂਕੀ ਇੰਚਾਰਜ ਸਭਰਾ। ਜਿਹੜੇ ਅਮ, ਅ- ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਲੜੀ ਨੂੰ ਅੱਗੇ ਚਲਾਉਂਦਿਆਂ ਹੋਇਆਂ ਮੇਰੇ ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਜਾਦਵ ਜੀ ਅਤੇ ਐਸਐਸਪੀ ਸ਼੍ਰੀ ਅ, ਦੀਪਕ ਪਾਰਕਰ ਅਤੇ ਡੀਐਸਪੀ ਸ਼੍ਰੀ ਲਵਕੇਸ਼ ਸੈਣੀ ਜੀ ਅਤੇ ਮੇਰੇ ਮੁੱਖ ਅਫਸਰ ਸਰਦਾਰ ਗੁਰਚਰਨ ਸਿੰਘ ਜੀ, ਜਿਨ੍ਹਾਂ ਨੇ ਬੜੀ ਮਿਹਨਤ ਤੇ ਲਗਨ ਨਾਲ ਇਸ ਲੜੀ ਨੂੰ ਅੱਗੇ ਚਲਾਉਂਦਿਆਂ ਹੋਇਆਂ ਤੇ ਇਲਾਕੇ ਵਿੱਚ ਮਿਤੀ ਪੰਜੀ ਪੰਜੀ ਛੇ ਪੱਚੀ ਨੂੰ ਇੱਕ ਵਿਅਕਤੀ ਗੁਰਸੇਵਕ ਸਿੰਘ ਪੁੱਤਰ ਅਹ, ਦਿਲਬਾਗ ਸਿੰਘ ਵਾਸੀ ਪਿੰਡ ਕਮਾਸਕੇ ਪਾਸੋਂ ਇੱਕ ਪਿਸਟਲ ਨੌਂ ਐਮ ਐਮ ਵਿਦੇਸ਼ੀ ਕਾਬੂ ਕਰਕੇ ਅਤੇ ਉਸ ਪਾਸੋਂ ਇੱਕ ਅੱਧਾ ਕਿਲੋ ਹੈਰੋਇਨ ਰਿਕਵਰ ਕੀਤੀ ਆ। ਅਤੇ ਇਸ ਤੋਂ ਇਲਾਵਾ ਸਾਡੇ ਮੇਰੇ ਹੁਣ ਤੱਕ ਚੌਂਕੀ ਵਿੱਚ ਘੱਟੋ ਘੱਟ ਇਹ ਚੌਦਾਂ ਬੰਦਿਆਂ ਨੂੰ ਮੈਂ ਇਸ ਮੁਹਿੰਮ ਦੇ ਦੌਰਾਨ ਜੇਲ੍ਹ ਵਿੱਚ ਤਸਕਰਾਂ ਨੂੰ ਪਹੁੰਚਾ ਚੁੱਕਾ। ਤੇ ਅੱਗੇ ਤੋਂ ਵੀ ਮੇਰੀ ਜਿਹੜੀ ਆ ਇਹ ਮੇਰੀ ਇਹ ਮੇਰੇ ਦਿਲ ਦੀ ਖਾਹਿਸ਼ ਆ ਕਿ ਮੈਂ ਇਲਾਕੇ ਨੂੰ ਨਸ਼ਾ ਮੁਕਤ ਬਣਾਉਣਾ ਤਾਂ ਕਿ ਪੰਜਾਬ ਫੇਰ ਦੁਬਾਰਾ ਤੋਂ ਮੁੜ ਰੰਗਲਾ ਪੰਜਾਬ ਬਣ ਸਕੇ। ਅੱਜ ਨਸ਼ਿਆਂ ਦਾ ਵਗਦਾ ਪੰਜਵਾਂ ਦਰਿਆ, ਇਹਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇਗਾ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਪਿੰਡ ਵਾਸੀਆਂ ਨੂੰ ਮੇਰੀ ਇਹ ਪੁਰਜ਼ੋਰ ਅਪੀਲ ਆ, ਹੱਥ ਜੋੜ ਕੇ ਬੇਨਤੀ ਆ ਕਿ ਪ੍ਰਸ਼ਾਸਨ ਦਾ ਸਾਥ ਦੇਣ, ਸਾਡੇ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਚਲਾਈ ਹੋਈ ਮੁਹਿੰਮ ਨੂੰ ਅੱਗੇ ਤੋਰਨ ਅਤੇ ਜਿਹੜੇ ਇਲਾਕੇ ਵਿੱਚ ਨਸ਼ਾ ਵੇਚ ਰਹੇ ਆ ਤੇ ਜਿਹੜੇ ਪੀਂਦੇ ਆ, ਪੀਣ ਵਾਲਿਆਂ ਨੂੰ ਦਾਖਲ ਕਰਾਇਆ ਜਾਂ ਹਸਪੀਟਲਾਂ 'ਚ ਇਲਾਜ ਕਰਾਇਆ ਜਾਵੇਗਾ ਅਤੇ ਵੇਚਣ ਵਾਲਿਆਂ ਨੂੰ ਜਿਹੜੇ ਜੇਲ੍ਹਾਂ ਵਿੱਚ ਭੇਜ ਕੇ ਸਖਤ ਤੋਂ ਸਖਤ ਸਜ਼ਾ ਦਵਾਈਆਂ ਜਾਣਗੀਆਂ।
ਸਰ, ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਇਹ ਮੇਰੇ ਵੱਲੋਂ ਪੁਰਜ਼ੋਰ ਮੇਰੀ ਇਹ ਅਪੀਲ ਕੀਤੀ ਜਾਂਦੀ ਆ ਕਿ ਇਹਨਾਂ ਨੂੰ ਮੈਂ ਹਸਪਤਾਲ ਦਾਖਲ ਕਰਾਉਂਗਾ। ਇਸ ਦੇ ਇਸ ਸੰਬੰਧ ਵਿੱਚ ਮੈਂ ਇਹਨਾਂ ਨੂੰ ਠਰੂ ਇੱਕ ਕੇਂਦਰ ਖੋਲ੍ਹਿਆ, ਉੱਥੇ ਜਾਂ ਪੱਟੀ ਦਾਖਲ ਕਰਾ ਕੇ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਮੇਰੇ ਵੱਲੋਂ ਪੁਰਜ਼ੋਰ ਉਪਰਾਲਾ ਉਪਰਾਲਾ ਇਹੀ ਆ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਨਸ਼ਿਆਂ ਤੋਂ ਬਚਾਈਏ।